ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪਹੁੰਚਾਂਗੇ ਆਪਾਂ ਮਿੰਨੀ ਕੈਨੇਡਾ ਦੇ ਵਿੱਚ, ਜਿਹੜਾ ਮਿੰਨੀ ਕੈਨੇਡਾ ਦੇ ਨਾਮ ਤੋਂ ਹੀ ਮਸ਼ਹੂਰ ਹੈ Punjab ਦੇ ਵਿੱਚ। ਇਹ ਹੈਗਾ ਇੱਕ ਫੈਕਟਰੀ ਆਊਟਲੈਟ, ਜਿਹਨੂੰ ਲੋਕ ਦੂਰੋਂ ਦੂਰੋਂ ਦੇਖਣ ਆ ਰਹੇ ਆ, ਕਿਉਂਕਿ ਇਹ ਸਾਰੇ ਆਊਟਲੈਟਾਂ ਨਾਲੋਂ ਅਲੱਗ ਹੈ। ਤੁਹਾਨੂੰ ਇਹਦੀਆਂ ਚਾਰ ਚੀਜ਼ਾਂ ਦੱਸੂੰਗਾ ਜੋ ਸਾਰੇ ਆਊਟਲੈਟਾਂ ਨਾਲੋਂ ਇਹਨੂੰ ਅਲੱਗ ਬਣਾਉਂਦੀਆਂ। ਪਹਿਲਾਂ ਤਾਂ ਇੱਥੇ ਇੱਕ ਦਰਖਤ ਲੱਗਿਆ ਹੋਇਆ, 18 ਲੱਖ ਉਸ ਨਾ ਦਰਖਤ ਦੀ ਕੀਮਤ ਹੈ, ਸੁਣਨ ਦੇ ਵਿੱਚ ਆ ਰਿਹਾ ਹੈਗਾ। ਇੰਸਟਾ ਦੇ ਉੱਤੇ ਰੀਲਾਂ ਰੂਲਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਉਹ ਦਰਖਤ ਦੇ ਬਾਰੇ। ਤੇ ਆਓ ਆਪਾਂ ਤੁਹਾਨੂੰ ਉਹ ਦਰਖਤ ਵਗੈਰਾ ਦਿਖਾਉਂਦੇ ਹਾਂ ਤੇ ਸਾਰੀਆਂ ਚੀਜ਼ਾਂ ਇੱਥੋਂ ਦੀਆਂ। ਇਹ ਹੈਗਾ ਉਹ ਦਰਖਤ ਪਾਈਕਸ ਮਾਈਕਰੋਕਾਰਪਾ, ਜਿਹਨੂੰ ਚੀਨੀ ਬਰਗਦ ਦੇ ਨਾਮ ਤੋਂ ਵੀ ਜਾਣਿਆ ਜਾਂਦਾ। ਇਸ ਦੀ ਕੀਮਤ ਇਸ ਦੇ ਸਾਈਜ਼, ਇਸ ਦੇ ਪੁਰਾਣੇ ਹੋਣ ਤੇ ਡਿਪੈਂਡ ਕਰਦੀ ਹੈ। ਤੇ ਇਹ ਇਸ ਟਾਈਮ ਜਿੰਨੀ ਇਹਦੀ ਹਾਈਟ ਹੈਗੀ ਹੈ, ਮੰਨ ਕੇ ਚਲੋ ਜਿੱਡਾ ਇਹ ਹੋ ਚੱਕਿਆ ਹੈਗਾ, ਇਹਦੀ 18 ਲੱਖ ਕੀਮਤ ਹੈਗੀ ਇਸ ਟਾਈਮ। ਹੰਡਿਆਇਆ ਫੈਕਟਰੀ ਆਊਟਲੈਟ ਦੇ ਵਿੱਚ ਮੌਜੂਦ ਆ ਇਹ ਦਰਖਤ, ਬਰਗਰ ਕਿੰਗ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਵੱਧਦੇ ਆਂਗੇ ਆਪਾਂ ਇੱਥੋਂ ਦੀ ਦੂਜੀ ਖਾਸ ਚੀਜ਼ ਦੇ ਵੱਲ ਜੋ ਇੱਥੇ ਬਣਾਈ ਗਈ ਹੈ। ਇਹਨੂੰ ਗੋਆ ਬੀਚ ਦਾ ਨਾਮ ਦਿੱਤਾ ਗਿਆ। ਗੋਆ ਬੀਚ ਦਾ ਨਾਂ ਕਿਉਂ ਦਿੱਤਾ ਗਿਆ? ਕਿਉਂਕਿ ਇੱਥੇ ਵੱਡਾ ਸਾਰਾ ਪੂਲ ਬਣਾ ਕੇ ਪਾਣੀ ਛੱਡਿਆ ਗਿਆ ਉਹਦੇ ਵਿੱਚ, ਉਹਦੇ ਵਿੱਚ ਕਿਸ਼ਤੀਆਂ ਛੱਡੀਆਂ ਗਈਆਂ, ਰੇਸਿੰਗ ਵਾਲੀਆਂ, ਇੰਜਣ ਵਾਲੀਆਂ ਕਿਸ਼ਤੀਆਂ। ਲੋਕ ਆਪਣਾ ਨਜ਼ਾਰਾ ਲੈ ਰਹੇ ਇੱਥੇ ਵੱਖੋ ਵੱਖਰੇ ਤਰੀਕੇ ਨਾਲ। ਥੋੜ੍ਹੇ ਲੋਕ ਘੱਟ ਹੋਣ ਕਾਰਨ ਦਾ ਕਾਰਨ ਇਹ ਹੈਗਾ ਵੀ ਇੱਥੇ ਅੱਜ ਸੰਡੇ ਨਹੀਂ ਹੈਗਾ। ਸੰਡੇ ਨੂੰ ਇੱਥੇ ਬਹੁਤ ਭੀੜ ਹੁੰਦੀ ਹੈਗੀ ਤੇ ਬਹੁਤ ਹੀ ਘੈਂਟ। ਕਮਾਲ ਦੀ ਗੱਲ ਤਾਂ ਇੱਥੇ ਇਹ ਹੈ, ਜਿਹੜੇ ਆਹ ਟਾਇਰ ਆ ਘਸੇ ਵੇ ਹੈਗੇ ਨਾ ਸਾਰੇ ਦੇ ਸਾਰੇ, ਇਹ ਕਹਿੰਦੇ ਇਸ ਮਹੀਨੇ ਦੇ ਟਾਇਰ ਹੈਗੇ। ਇੰਨੀ ਲੋਕਾਂ ਨੇ ਰੇਸਿੰਗ ਕਰੀ ਇੱਥੇ ਆ ਕੇ। ਇੱਥੇ ਕਾਫੀ ਸਿੰਗਰ ਵੀ ਰੇਸਿੰਗ ਕਰਨ ਆਉਂਦੇ ਆ, ਗੁਲਾਬ ਸਿੱਧੂ ਵਰਗੇ। ਇੱਥੇ ਹੁਣ ਤੁਹਾਨੂੰ ਆਪਾਂ ਨਾ ਅੱਗਿਓਂ ਦਿਖਾਉਂਦੇ ਆਂਗੇ ਜਿੱਥੋਂ ਸ਼ੁਰੂ ਹੁੰਦਾ ਹੈਗਾ, ਜਿੱਥੋਂ ਟਿਕਟਾਂ ਵਗੈਰਾ ਦੀਆਂ ਮਿਲਦੀਆਂ ਹੈਗੀਆਂ। ਤੇ ਲੋਕ ਖੜ੍ਹੇ ਹੈਗੇ ਉੱਧਰਲੇ ਪਾਸੇ, ਸਾਹਮਣੇ ਕਾਫੀ ਵਗੈਰਾ ਝੰਡੇ ਵਗੈਰਾ ਲੱਗੇ ਆ, ਤੁਹਾਨੂੰ ਕੋਲੋਂ ਜਾ ਕੇ ਦਿਖਾਉਂਦੇ ਹੈਗੇ ਆਪਾਂ। ਤੇ ਹੁਣ ਆਪਾਂ ਪਹੁੰਚਾਂਗੇ ਰੇਸਿੰਗ ਟਰੈਕ ਕੋਲੇ, ਜਿਹੜਾ ਇੱਥੋਂ ਦੀ ਤੀਜੀ ਚੀਜ਼ ਬਹੁਤ ਹੀ ਖਾਸ ਹੈ। ਤੇ ਇੱਥੇ ਗੁਲਾਬ ਸਿੱਧੂ ਵਰਗੇ ਸਾਰੇ ਕਲਾਕਾਰ ਇੱਥੇ ਆ ਕੇ ਰੇਸਿੰਗ ਕਰਕੇ ਜਾਂਦੇ ਹੈਗੇ। ਤੇ ਤੁਸੀਂ ਦੇਖੋ ਆਹ ਖੜੀਆਂ ਕਾਰਾਂ, ਤੇ ਹਜੇ ਚੱਲਣਾ ਸ਼ੁਰੂ ਹੋਇਆ, ਟਿਕਟਿੰਗ ਵਗੈਰਾ ਅੰਦਰ ਹੋਈ ਜਾਂਦੀ ਹੈ। ਇਹਨਾਂ ਦੇ ਟਾਇਰ ਜਿਹੜੇ ਆਪਾਂ ਤੁਹਾਨੂੰ ਘਸੇ ਹੋਏ ਦਿਖਾਏ ਹੈਗੇ, ਤੁਸੀਂ ਦੇਖ ਸਕਦੇ ਹੋ ਬਹੁਤ ਤੇਜ਼ ਚੱਲਦੀ ਤੇ ਉਹ ਉੱਧਰ ਤੱਕ ਇਹ ਲੰਮਾ ਰੇਸਿੰਗ ਟਰੈਕ ਇੱਥੇ ਬਣਿਆ ਹੋਇਆ ਹੈਗਾ। ਹੁਣ ਇੱਧਰ ਇੱਕ ਹਾਰਲੇ ਡੇਵਿਡਸਨ ਵੀ ਖੜਾਇਆ, ਮੈਨੂੰ ਲੱਗਦਾ ਇਹ ਕਿਸੇ ਇਹਨਾਂ ਦੇ ਓਨਰ ਦਾ ਹੈਗਾ, ਜਿਹੜਾ ਇਹਨਾਂ ਦੀ ਇੱਧਰਲੀ ਇਮਾਰਤ ਦਾ ਗੇਮਿੰਗ ਸੈੱਟ ਬਣਿਆ ਹੋਇਆ ਇੱਧਰ, ਉਹਦਾ ਹੈਗਾ ਕਿਸੇ ਬੰਦੇ ਦਾ। ਤੇ ਸਾਹਮਣੇ ਲਿਆ ਕੇ ਲਾਇਆ ਗੇਟ ਦੀ ਐਂਟਰੀ ਤੇ, ਬੜਾ ਘੈਂਟ ਲੱਗਦਾ ਮੋਟਰਸਾਈਕਲ ਖੜਾ, ਇਕੱਲਾ ਹੀ ਖੜਾ ਹੁੰਦਾ, ਹੋਰ ਤਾਂ ਕਿਸੇ ਦੀ ਐਂਟਰੀ ਹੋਣ ਨਹੀਂ ਦਿੰਦੇ। ਦੇਖੋ ਤੁਸੀਂ 360 ਵਿਊ। ਗੇਮਾਂ ਦਾ ਸੈੱਟ ਹੀ ਬੜਾ ਇੱਥੇ ਬਣਿਆ ਹੋਇਆ ਹੈਗਾ। ਆਹ ਇੱਧਰ ਅਲੱਗ ਗੇਮ ਸੈੱਟ ਹੈ ਤੇ ਇੱਧਰ ਆਹ ਬਾਲ ਮਾਰ ਕੇ ਉਹ ਸਿੱਟਣੇ ਆ ਸਾਹਮਣੇ। ਇਸ ਵਾਰੀ ਤਾਂ ਇਹ ਤੋਂ ਨਹੀਂ ਡਿੱਗਣੇ, ਆਪਾਂ ਵੀ ਇੱਥੇ ਹੀ ਸੀ। ਤੇ ਅਗਲੀ ਵਾਰੀ ਹੁਣ ਆਹ ਸਿੱਟੂਗਾ, ਦੇਖਦੇ ਹਾਂ ਕਿੰਨੀਆਂ ਬੋਤਲਾਂ ਡਿੱਗਦੀਆਂ ਇੱਕ ਵਾਰੀ ਸਿੱਟਣ ਨਾਲ।
ਇਹ ਆਹ ਲਓ ਚੱਕ, ਸਾਰੀਆਂ ਸਾਰੀਆਂ ਆਊਟ। ਨਾਲ ਹੀ ਇੱਕ ਹੋਰ ਗੇਮ ਦਾ ਸੈੱਟ ਬਣਿਆ ਹੋਇਆ ਹੈਗਾ, ਜਿਹੜੀ ਆਪਣੇ ਫੋਨ 'ਤੇ ਵੀ ਆਉਂਦੀ ਸੀ 8 ਪੂਲ ਗੇਮ, ਉਹ ਵੀ ਬਹੁਤ ਘੈਂਟ ਹੈ। ਇੱਥੇ ਚੋਬਰ ਖੇਡੀ ਜਾਂਦੇ ਹੈਗੇ, ਨਜ਼ਾਰੇ ਲਈ ਜਾਂਦੇ ਆ ਪੂਰੇ।
ਕਮਾਲ ਦੀ ਗੱਲ ਤਾਂ ਇਹ ਹੈ, ਇੱਥੇ ਜਿਹੜਾ ਮੈਸੀ ਟਰੈਕਟਰ ਹੈ ਨਾ, ਇਹ ਮੇਡ ਇਨ ਯੂਗੋਸਲਾਵੀਆ ਦਾ, ਜਿਹੜਾ 1918 ਤੋਂ ਲੈ ਕੇ 1992 ਤੱਕ ਯੂਰਪ ਦਾ ਇੱਕ ਦੇਸ਼ ਸੀ, ਜਿਹੜਾ ਹੁਣ ਅਲੱਗ-ਅਲੱਗ ਦੇਸ਼ਾਂ ਵਿੱਚ ਵੰਡ ਗਿਆ ਹੈਗਾ, ਵੰਡਿਆ ਹੋਇਆ ਹੈਗਾ। ਇਹ ਉਦੋਂ ਦਾ ਟਰੈਕਟਰ ਹੈ ਜਿਹੜਾ ਇੱਥੇ ਖੜ੍ਹਾ, ਮੈਸੀ ਫਰਗੂਸਨ ਤਿਆਰ ਕਰਕੇ ਖੜ੍ਹਾਇਆ ਹੋਇਆ ਹੈਗਾ। ਅਤੇ ਕਿਸੇ ਸ਼ੌਂਕੀਆ ਬੰਦੇ ਨੇ ਇਹਦਾ ਕੰਮ ਕਰਿਆ ਹੈਗਾ। ਜਮਾਂ ਰੰਗ ਐਂ ਲੱਗਦਾ ਵੀ ਓਰੀਜਨਲ ਰੰਗ ਹੁੰਦਾ ਜਿਵੇਂ ਉੱਤੇ। ਪੁਰਾਣਾ ਟਰੈਕਟਰ ਹੋਣ ਕਾਰਨ ਇਹਦਾ ਰੰਗ ਰੁੰਗ ਵੀ ਕਾਫੀ ਲਿਆ ਹੋਊਗਾ, ਹੈ ਨਾ। ਅਤੇ ਪੂਰੀ ਘੈਂਟ ਗੱਲਬਾਤ ਹੈਗੀ, ਉੱਤੇ ਬਹਿ ਕੇ ਪਤਾ ਲੱਗਦਾ ਵੀ ਟਰੈਕਟਰ। ਪਹੁੰਚੇ ਜੀ ਆਪਾਂ ਪੰਜਵੀਂ ਚੀਜ਼ ਕੋਲ। ਇਹ ਜਿਹੜਾ ਪੁਲ ਹੈਗਾ, ਇਹ ਪਾਣੀ ਦੇ ਉੱਤੇ ਤਿਆਰ ਕਰਿਆ ਗਿਆ। ਜਿਹੜੀ ਆ ਝੀਲ ਇਹਨਾਂ ਨੇ ਬਣਾਈ ਹੋਈ ਹੈ, ਇਹਦੇ ਉੱਤੇ ਬਾਹਰਲੇ ਪਾਸੇ ਬਣਾਇਆ ਗਿਆ ਵੀ ਲੋਕ ਦੇਖ ਕੇ ਆਨੰਦ ਲੈ ਸਕਣ। ਕਮੀ ਇੱਕ ਚੀਜ਼ ਦੀ ਰਹਿ ਗਈ ਇੱਥੇ ਨਾ, ਸੰਡੇ ਵਾਲੇ ਦਿਨ ਆਉਣਾ ਸੀ ਅਸੀਂ ਵਲੌਗ ਸ਼ੂਟ ਕਰਨ, ਅਸੀਂ ਸੰਡੇ ਤੋਂ ਹੋਰ ਦਿਨ ਆਏ ਹਾਂ। ਅੱਜ ਮੈਨੂੰ ਲੱਗਦਾ ਬੁੱਧਵਾਰ ਆ ਸ਼ਾਇਦ, ਅਤੇ ਭੀੜ ਇੱਥੇ ਤਾਂ ਕਰਕੇ ਘੱਟ ਆ, ਨਹੀਂ ਤਾਂ ਇੱਥੇ ਬਹੁਤ ਜ਼ਿਆਦਾ ਕਿਸ਼ਤੀਆਂ, ਲੋਕ, ਭੀੜ ਬਹੁਤ ਜ਼ਿਆਦਾ ਤਕੜਾ ਵੀ ਹੁੰਦਾ।
ਲੰਡਨ ਦੀ ਬੱਸ ਵੀ ਇੱਥੇ ਫਿਰਦੀ ਹੈ, ਲੰਡਨ ਬੱਸ ਦੇਖ ਸਕਦੇ।
ਲਓ ਜੀ, ਕਰੋ ਇੱਕ ਨਵੇਂ ਜਾਨਵਰ ਦੇ ਦਰਸ਼ਨ। ਜਾਨਵਰ ਤਾਂ ਨਹੀਂ, ਸੌਰੀ, ਇਹ ਸਟੈਚੂ ਬਣਾਇਆ ਗਿਆ, ਪਰ ਇਹ ਪਤਾ ਨਹੀਂ ਲੱਗ ਰਿਹਾ ਕਿਹੜੇ ਜਾਨਵਰ ਦਾ ਸਟੈਚੂ ਹੈ। ਇਹਦੀ ਧੌਣ ਹੀ ਬੜੀ ਲੰਮੀ ਹੈ, ਪੈਰ ਵੀ ਪਤੰਦਰ ਦੇ ਜਮਾਂ ਨੇੜੇ ਨੇੜੇ ਬਣਾਏ ਆ, ਜਮਾਂ ਨੇੜੇ ਨੇੜੇ। ਜਿਵੇਂ ਆਪਾਂ ਮੈਂਸ ਮੂਸ ਦੇਖਦੇ ਹਾਂ ਪਿੰਡਾਂ 'ਚ ਕਿਸੇ ਦੇ, ਤਾਂ ਦੂਰ ਦੂਰ ਹੁੰਦੇ ਆ, ਇਹ ਤਾਂ ਜਮਾਂ ਨੇੜੇ ਨੇੜੇ ਹੀ ਹੈ। ਇਹ ਭੈੜਾ ਹੀ ਹੈ ਜਾਨਵਰ ਕੋਈ।
ਤੇ ਅੱਜ ਦੀ ਵੀਡੀਓ ਦੇ ਵਿੱਚ ਅੱਜ ਤੁਹਾਡੇ ਤੋਂ ਲੈਂਦੇ ਹਾਂ ਆਗਿਆ, ਮਿਲਦਾ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ। ਘਰੇ ਥੋੜ੍ਹੀ ਬਹੁਤ ਕੁਛ ਪ੍ਰੋਬਲਮ ਸੀਗੀ ਆਪਣੇ, ਆਪਰੇਟ ਵਗੈਰਾ ਹੋਇਆ ਸੀ ਘਰਦਿਆਂ ਦਾ, ਅਤੇ ਇਸ ਕਰਕੇ ਆਪਾਂ ਕੋਈ ਵੀਡੀਓ ਥੋੜ੍ਹੀ ਜਿਹੀ ਅਪਲੋਡ ਨਹੀਂ ਕਰ ਪਾਏ, ਦਿਨ ਉੱਤੋਂ ਹੀ ਲੰਘ ਗਏ। ਅਤੇ ਆਉਣ ਵਾਲੇ ਟਾਈਮ 'ਚ ਆਪਾਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ।